ਜਦੋਂ ਥਾਣੇ ਗਏ, ਕੀ ਗੱਲਬਾਤ ਹੋਈ ਉਹਨਾਂ ਨਾਲ?
ਸਾਡਾ ਘਰ ਦਾ ਝਗੜਾ ਸੀ।
ਹੂੰ।
ਹਾਂਜੀ, ਗਲੀ 'ਚ ਪਾਣੀ ਆਉਂਦਾ ਸੀ ਤੇ ਥੋੜੀ ਜਿਹੀ ਲਾਗੇ ਮਿੱਟੀ ਪਈ ਸੀਗੀ।
ਅੱਛਾ ਜੀ।
ਹਾਂਜੀ, ਉਹਦੇ ਤੇ ਉਹਨਾਂ ਦਰਖਾਸਤ ਦਿੱਤੀ ਸਾਡੀ ਨਹੁੰ ਨੇ, ਜੇਠ ਦੀ ਦੇ।
ਹਾਂ। ਹਾਂ।
ਹਾਂਜੀ, ਤੇ ਉਹ ਪੁਲਿਸ ਮੁਲਾਜ਼ਮ ਘਰ ਗਏ ਆ ਸਾਡੇ, ਮੈਨੂੰ ਕਹਿੰਦੇ ਤੁਹਾਡੀ ਤੇ ਦਰਖਾਸਤ ਆਈ ਆ। ਤੇ ਮੈਂ ਉਹਨਾਂ ਨੂੰ ਆਖਿਆ ਕਿ ਕਾਹਦੀ ਦਰਖਾਸਤ ਦਿੱਤੀ ਆ? ਕਹਿੰਦੇ ਤੁਸੀਂ ਕਿਹੜਾ ਥਾਂ ਧੋ ਕੇ ਤੇ ਉਹਨਾਂ ਦੀ ਬੂਹੇ ਦੇ ਨਾਲ ਰੇਤਾ ਲਾਈ, ਉਹਦਾ ਦਰਖਾਸਤ ਆਈ ਆ। ਹਾਂਜੀ, ਮੈਂ ਹੱਸ ਕੇ ਉਹਨਾਂ ਨੂੰ ਚਲੋ ਅੰਦਰ ਲੈ ਗਈ ਆ, ਚਾਹ ਪਾਣੀ ਪੀਤਾ ਵਾ, ਉੱਥੇ ਬੈਠੇ ਉਹਨਾਂ ਨੂੰ ਮੈਂ ਦੱਸਿਆ ਸਾਰਾ ਵੀ ਆਹ ਗੱਲ ਹੈ, ਤੁਹਾਨੂੰ ਪਤਾ ਸਾਡਾ ਇਹਨਾਂ ਦੇ ਨਾਲ ਝਗੜਾ ਚਾਂਟੀ ਚੱਲਦਾ ਏ। ਚਲੋ ਉਹ ਵੇਖ ਕੇ ਉੱਥੇ ਚਲੇ ਗਿਆ। ਮੈਨੂੰ ਕਹਿੰਦਾ ਹੱਸ ਕੇ ਮੁੜ ਕੇ ਤੁਰਨ ਲੱਗਾ ਵੀ ਮੈਨੂੰ ਤੇਲ ਪਾ ਦਿਓ ਗੱਡੀ 'ਚ। ਮੈਂ ਆਖਿਆ ਵੀ ਨਹੀਂ, ਮੇਰੇ ਕੋਲ ਪੈਸੇ ਨਹੀਂ ਹੈਗੇ। ਚਲੋ ਉਹ ਚਲੇ ਗਿਆ। ਫਿਰ ਇਹ ਦੋ ਚਾਰ ਦਿਨ ਨਹੀਂ ਕੋਈ ਪਰ ਗਏ ਨਹੀਂ, ਅਸੀਂ ਥਾਣੇ ਨਹੀਂ ਗਏ ਕਿ ਚਲੋ ਛੋਟਾ ਮੋਟਾ ਕੰਮ ਹੈ, ਕੋਈ ਗੱਲ ਨਹੀਂ। ਨਹੀਂ ਗਏ ਹੈਗੇ, ਨਾ ਕੋਈ ਮੈਨੂੰ ਖੜਨ ਵਾਲਾ ਸੀਗਾ ਘਰ, ਇਹ ਡਿਊਟੀ ਜਾਂਦੇ ਆ। ਹਾਂਜੀ, ਫਿਰ ਉਹਨਾਂ ਨੇ ਸਾਨੂੰ ਕੱਲ ਬੁਲਾਇਆ ਤੇ ਮੈਂ ਉੱਥੇ ਗਈ ਆ, ਉਹਨਾਂ ਦੇ ਕੋਲ ਗਈ ਆ। ਹਾਂਜੀ, ਪਹਿਲਾਂ ਤੇ ਮੈਂ ਇਹਨਾਂ ਨੂੰ ਆਖਿਆ ਮੇਰੀ ਦਰਖਾਸਤ ਲਿਖ ਲਓ, ਉਹਨਾਂ ਮੇਰੀ ਦਰਖਾਸਤ ਨਹੀਂ ਮਨਜ਼ੂਰ ਕਰਦੇ ਹੈਗੇ। ਚਲੋ ਉਸ ਤੋਂ ਬਾਅਦ ਆ ਕਹਿੰਦੇ ਆਓ ਤੁਹਾਡਾ ਫੈਸਲਾ ਕਰੀਏ। ਸਾਨੂੰ ਇੱਕ ਉਹ ਮੰਨਿਆ ਆਪਣੇ ਰੂਮ ਦੇ ਵਿੱਚ ਲੈ ਗਏ ਜਿੱਥੇ ਉਹ ਬਹਿੰਦੇ ਸੀ ਤੇ ਉੱਥੇ ਖੜ ਕੇ ਤੇ ਫਿਰ ਉਹ ਮੇ- ਮੇਰੀ ਜਿਹੜੀ ਜੇਠ ਦੀ ਨੂੰਹ, ਉਹ ਵੀ ਮੈਨੂੰ ਕੁਝ ਥੋੜੀਆਂ ਬਹੁਤੀਆਂ ਗੱਲਾਂ ਬਾਤਾਂ ਕਰਨ ਲੱਗ ਪਈ। ਮੈਂ ਇੱਕ ਦੋ ਗੱਲਾਂ ਦੇ ਜਵਾਬ ਦਿੱਤੇ ਉਹਨਾਂ ਨੂੰ ਉੱਥੇ। ਫਿਰ ਉਹ ਜਿਹੜਾ ਕਾਂਸਟੇਬਲ ਮੰਨਿਆ, ਉਹ ਪੁਲਿਸ ਵਾਲੇ ਸੀਗੇ, ਉਹ ਉਹ ਵੀ ਮੈਨੂੰ ਬਹੁਤ ਬੋਲਦੇ ਰਹੇ ਗਾੜੀਆਂ, ਮੰਦਾ ਚੰਗਾ ਬੋਲਿਆ ਉਹਨਾਂ ਨੇ ਮੈਨੂੰ। ਫਿਰ ਉਹ ਮੁੜ ਕੇ ਮੈਂ ਵੀ ਫਿਰ ਉਹਨਾਂ ਨੂੰ ਇੱਕ ਦੋ ਜਵਾਬ ਦਿੱਤੇ ਕਿ ਤੁਸੀਂ ਦੋਵਾਂ ਧਿਰਾਂ ਦੀ ਗੱਲ ਕਰੋ, ਇੱਕ ਧਿਰ ਦੀ ਗੱਲ ਨਾ ਕਰੋ, ਦੋਵੇਂ ਪਾਸਿਆਂ ਦੀ ਕਰੋ। ਜੇ ਮੈਨੂੰ ਕੁਝ ਕਹਿੰਦੇ ਉਹਨਾਂ ਨੂੰ ਪਾਓ।
ਜਦੋਂ ਥਾਣੇ ਗਏ ਤੁਸੀਂ ਇਕੱਲੇ ਸੀਗੇ?
ਕੱਲੀ ਸੀ ਮੈਂ। ਹਾਂਜੀ, ਉਸ ਤੋਂ ਬਾਅਦ ਆ ਫਿਰ ਜਦੋਂ ਉਹਨੇ ਮੇਰੇ ਮੰਨਿਆ ਉੱਥੇ, ਜਦੋਂ ਫਿਰ ਮੈਂ ਖਲੋਤੀ ਗੱਲਾਂ ਕਰਨ ਡਈ ਆ ਤੇ ਉਹਨੇ ਕਾਂਸਟੇਬਲ ਨੂੰ ਕਿਹਾ ਉੱਠ ਕੇ ਤੇ ਮੂੰਹ ਤੇ ਚਪੇੜਾਂ ਮਾਰੀ, ਚੁੱਪ ਨਹੀਂ ਕਰਦੀ ਹੈਗੀ। ਫਿਰ ਉਹਨੇ ਮੇਰੀ ਧੀਆਂ ਵਰਗੀ, ਉਹਨੇ ਮੇਰੇ ਮੂੰਹ ਤੇ ਚਪੇੜਾਂ ਮਾਰੀਆਂ। ਮੇਰੇ ਬੱਚੇ ਵਿਆਹੁਣ ਵਾਲੇ, ਦੱਸੋ ਮੇਰਾ ਕੀ ਦੋਸ਼ ਆ ਉਹਦੇ ਵਿੱਚ? ਮੈਂ ਉਹਨਾਂ ਦਾ ਬਣਦੀ ਕਾਨੂੰਨ ਵਾਈ ਸਰਕਾਰ ਵੱਲੋਂ ਮੰਗਦੀ ਮੰਗਦੀ।
ਕੀ ਕਾਰਨ ਕੀ ਸਮਝਦੇ ਹੋ, ਨਿੱਕੀ ਜਿਹੀ ਗੱਲ ਪਿੱਛੇ ਤੁਹਾਨੂੰ ਅਹ, ਚਪੇੜਾਂ ਮਾਰੀਆਂ ਗਈਆਂ, ਕੀ ਕਾਰਨ ਕੀ ਸਮਝਦੇ ਹੋ?
ਨੇ ਪੈਸੇ ਦਿੱਤੇ ਹੋਣਗੇ ਜਿਹੜੀ ਉਹਨਾਂ ਦੀ ਸਪੋਰਟ ਕਰਨ ਡਏ ਸੀ ਸਾਰੇ ਜਾਣੇ। ਸਾਰਿਆਂ ਨੇ ਸਪੋਰਟ ਉਹਦੀ ਕੀਤੀ, ਮੇਰੀ ਬਿਲਕੁਲ ਨਹੀਂ ਕਿਸੇ ਨੇ ਸੁਣੀ ਉੱਥੇ।
ਠੀਕ।
ਮੈਂ ਕਿਹਾ, ਮੈਡਮ ਮੇਰੀਆਂ ਐਨਕਾਂ ਦੇ ਦਿਓ ਕਿ ਮੈਨੂੰ ਪੂਰਾ ਦਿ- ਅਹ ਨਹੀਂ ਪਤਾ ਲੱਗਦਾ ਹੈਗਾ। ਫੋਨ ਵੀ ਖੋਹ ਕੇ ਉਹਨਾਂ ਨੇ ਮੇਰੇ ਟੇਬਲ ਦੇ ਉੱਤੇ ਰੱਖ ਲਈ। ਮੈਂ ਕਿਹਾ, ਮੈਨੂੰ ਫੋਨ ਦੇ ਦਿਓ, ਮੈਂ ਘਰ ਆਪਣੇ ਕੋਲ ਸਲਾਹ ਕਰਨੀ ਹੁੰਦੀ। ਕਹਿੰਦੇ ਨਹੀਂ ਦੇਣਾ ਹੈਗਾ।
ਅੱਛਾ ਜੀ।
ਹਾਂ।
ਅਹ, ਜੀ ਸਰ, ਕੀ ਨਾਮ ਹੈ?
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮੈਂ ਕਰਨ ਗੁਰੂ ਗਿਆਨਨਾਥ ਆਸ਼ਰਮ ਵੱਲੋਂ ਤੇ
ਕੀ ਮਾਮਲਾ ਕੀ ਹੈ ਜੀ ਅੱਜ ਐਸਐਸਪੀ ਦਫ਼ਤਰ ਪੁੱਜੇ?
ਐਸਐਸਪੀ ਦਫ਼ਤਰ ਪੁੱਜੇ ਕਿ ਆਪਾਂ ਕੱਲ ਹੀ ਕੱਥੂ ਨੰਗਲ ਥਾਣੇ ਕੱਥੂ ਨੰਗਲ ਥਾਣੇ ਸੀ ਆਪਾਂ ਕੋਈ ਹੋਰ ਮਸਲੇ 'ਚ ਗਏ ਸੀ। ਉੱਥੇ ਹੀ ਥਾਣਿਓਂ ਬਾਹਰ ਆਉਂਦੇ ਤੇ ਆ ਬੀਬੀ ਰੋਂਦੀ ਰੋਂਦੀ ਵਿਖੀ ਉਹਨੂੰ। ਫਿਰ ਸਾਡੇ ਅਸੀਂ ਪੁੱਛਿਆ ਕਿ ਬੀਬੀ ਕੀ ਗੱਲ ਆ? ਬੀਬੀ ਕਹਿੰਦੀ ਕਿ ਮੈਨੂੰ ਕੁੱਟਿਆ ਕੁੱਟਿਆ ਮਾਰਿਆ ਗਿਆ ਵਾ ਪੁਲਿਸ ਮੁਲਾਜ਼ਮ ਵੱਲੋਂ। ਤੇ ਜਦੋਂ ਆਪਾਂ ਪੁੱਛਿਆ ਕਿ ਕਿਹੜੀ ਮੁਲਾਜ਼ਮ ਆ, ਉਹ ਕਹਿੰਦੀ ਲੇਡੀ ਕਾਂਸਟੇਬਲ ਨੇ ਕੁੱਟਿਆ। ਮੈਂ ਕਿਹਾ ਝਗੜਾ ਕੀ ਝਗੜਾ? ਕਹਿੰਦੀ ਘਰੇਲੂ ਝਗੜਾ। ਇੱਕ ਘਰੇਲੂ ਝਗੜੇ ਕਰਕੇ ਆਪਾਂ ਇੰਨਾ ਥੋੜੀ ਟੌਰਚਰ ਕਰਾਂਗੇ ਕਿਸੇ ਨੂੰ। ਘਰੇਲੂ ਝਗੜਾ ਹੁੰਦਾ ਬਹਿ ਕੇ ਮੁਕਾਉਣ ਵਾਲਾ।
ਕਰਨ ਜੀ, ਕਾਰਨ ਕੀ ਸਮਝਦੇ, ਇੱਕ ਬਜ਼ੁਰਗ ਲੇਡੀ ਨੂੰ ਇਸ ਤਰ੍ਹਾਂ ਬੁਰੀ ਤਰ੍ਹਾਂ ਕੁੱਟਣਾ ਤਾਂ ਲੱਗਦਾ ਕਿ ਲਾਜ਼ਮੀ ਸੀ?
ਨਹੀਂ ਨਹੀਂ, ਲਾ ਕੋਈ ਲਾਜ਼ਮੀ ਨਹੀਂ ਇਹ 'ਚ। ਸਿਰਫ ਆਪਾਂ ਇਹ ਕਹਿੰਦੇ ਕਿ ਉਹ ਕਹਿੰਦੇ ਕਿ ਉਹ ਪੁਲਿਸ ਮੁਲਾਜ਼ਮ ਆਪਣੇ ਮੂੰਹੋਂ ਦੱਸਦੇ ਕਿ ਉਹ ਪੈਸੇ ਤੇ ਲੈ ਲਈ ਆ ਫਰਮ, ਇਹਨਾਂ ਕੋਲ ਪੈਸੇ ਨਹੀਂ ਹੈਗੇ।
ਹੂੰ
ਇਹੋ ਹੀ ਹੈ ਕਿ ਪੈਸਿਆਂ ਦਾ ਲੈਣ ਦੇਣ, ਉਹਨਾਂ ਨੇ ਪੈਸੇ ਦੇ ਤੇ ਇਹਨੇ ਨਹੀਂ ਦਿੱਤਾ।
ਹੂੰ
ਜਦੋਂ ਘਰ ਜਾ ਕੇ ਜਿਹੜੇ ਮੁਲਾਜ਼ਮ ਕਹਿੰਦੇ ਕਿ ਸਾਨੂੰ ਤੇਲ ਪਾਣੀ ਦਿਓ, ਜਦੋਂ ਉਹਨੇ ਥਾਣੇ ਉਹਨਾਂ ਨੇ ਨਹੀਂ ਦਿੱਤਾ ਤੇ ਉਹਨਾਂ ਨੇ ਕੁੱਟਮਾਰ ਕੀਤੀ ਕਿ ਚਪੇੜਾਂ ਮਰਵਾਈਆਂ ਤੇ।
ਹੁਣ ਦਫ਼ਤਰ ਪੁੱਜੇ, ਐਸਐਸਪੀ ਦਫ਼ਤਰ, ਕੀ ਪ੍ਰਸ਼ਾਸਨ ਦਵਾਇਆ ਉਹਨਾਂ ਨੇ?
ਕੋਈ ਨਹੀਂ ਹਲੇ ਸੈਸ਼ਨ ਦਵਾਇਆ ਆਪਾਂ।
ਕਰਨ ਜੀ, ਐਸਐਸਪੀ ਦਫ਼ਤਰ ਪੁੱਜੇ ਹੋ, ਕੀ ਪ੍ਰਸ਼ਾਸਨ ਦਵਾਇਆ ਗਿਆ ਤੁਹਾਨੂੰ?
ਸਾਨੂੰ ਅਸੀਂ ਐਸਐਸਪੀ ਸਾਹਿਬ ਕੋ ਗਏ, ਉਹਨਾਂ ਨੇ ਕਿਹਾ ਕਿ ਜੋ ਬਣਦੀ ਕਾਰਵਾਈ ਉਸ ਤੇ ਕੀਤੀ ਜਾਵੇਗੀ।